ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਸੁਨੇਹਾ ਮੈਡਮ ਦਾ visa ਆਫਿਸ ਤੋਂ ਸਾਡੇ ਨਾਲ ਮੌਜੂਦ ਨੇ। ਵੈਸੇ ਤਾਂ Canada ਦਾ January intake ਇਸ ਵੇਲੇ ਬਹੁਤ ਔਖਾ ਹੈ ਤੇ ਜ਼ਿਆਦਾਤਰ ਸਟੂਡੈਂਟਸ ਮਈ intake ਦੇ ਵਿੱਚ ਹੀ ਐਡਮਿਸ਼ਨ ਲੈਣ, ਪਰ ਫਾਈਨੈਂਸ਼ੀਅਲਸ ਭਾਵ ਫੰਡਾਂ ਨੂੰ ਲੈ ਕੇ Canada ਦੇ ਵਿੱਚ ਬਹੁਤ ਜ਼ਿਆਦਾ ਸਖਤੀ ਹੈ। ਸੋ ਵਿਦਿਆਰਥੀ ਨੂੰ ਵਿਦਿਆਰਥੀਆਂ ਨੂੰ ਬਹੁਤ ਧਿਆਨ ਦੇ ਨਾਲ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਕਿੰਨੇ ਫੰਡ ਚਾਹੀਦੇ ਨੇ, ਕਿਵੇਂ ਦਿਖਾਉਣੇ ਨੇ। ਔਰ ਸੁਨੇਹਾ ਮੈਡਮ ਪੂਰੀ ਜਾਣਕਾਰੀ ਫੰਡਸ ਦੇ ਉੱਪਰ ਸਾਡੇ ਨਾਲ ਸਾਂਝੀ ਕਰਨਗੇ। ਸੋ ਬਹੁਤ ਸਵਾਗਤ ਹੈ ਜੀ। ਮੈਂ ਚਾਹੂੰਗਾ ਪੂਰੀ ਕਲੈਰਿਟੀ ਵਿਦਿਆਰਥੀਆਂ ਨੂੰ ਤੁਸੀਂ ਫੰਡਸ ਦੇ ਉੱਪਰ ਦਿਓ।
ਸੋ Canada study visa ਆਉਣ ਵਾਲੇ time 'ਚ ਅਗਰ ਤੁਸੀਂ ਹੁਣ January ਜਾਂ May intake ਅਪਲਾਈ ਕਰਨਾ, ਕਿਉਂਕਿ January intake ਮੈਨੂੰ ਨਹੀਂ ਲੱਗਦਾ ਕਿ ਕੋਈ ਸਟੂਡੈਂਟ ਇੱਦਾਂ ਦਾ ਹੈਗਾ ਜਿਹਨੇ ਹਾਲੇ ਤੱਕ ਅਪਲਾਈ ਨਹੀਂ ਕੀਤਾ, ਬਟ ਸਟਿਲ ਅਗਰ ਕੋਈ ਹੈ ਔਰ ਜਾਂ ਜਿਹੜੇ ਨੈਕਸਟ intake ਦੇ ਵਿੱਚ ਅਪਲਾਈ ਕਰਨਾ ਚਾਹੁੰਦੇ ਆ, ਤਾਂ Financials documents ਕਿਹੜੇ-ਕਿਹੜੇ ਚਾਹੀਦੇ ਆ ਔਰ Financials ਤੁਹਾਡੇ ਬਹੁਤ ਜ਼ਿਆਦਾ visa ਲੈਣ 'ਚ ਕੰਮ ਆਉਣਗੇ, ਕਿਉਂਕਿ ਹੁਣ Canada ਉਹ ਵਾਲਾ Canada ਨਹੀਂ ਰਿਹਾ ਜਿੱਥੇ ਸਿਰਫ ਐਕੈਡੈਮਿਕ ਹੀ ਕੰਸਰਨ ਕੀਤੇ ਜਾਂਦੇ ਸੀਗੇ। ਸੋ ਹੁਣ ਫਾਈਨੈਂਸ਼ੀਅਲ ਡਾਕੂਮੈਂਟਸ ਦੀ ਮੈਨੂੰ ਤੁਹਾਡੇ ਨਾਲ ਗੱਲ ਕਰਨ ਦਾ ਮੇਨ ਮੋਟਿਵ ਇਹ ਆ ਤਾਂ ਕਿ ਤੁਸੀਂ ਆਪਣੀ ਇਹ ਤਿਆਰੀ ਪਹਿਲੇ ਤੋਂ ਰੱਖੋ। ਸੋ ਸਭ ਤੋਂ ਪਹਿਲੇ ਜਿਨ੍ਹਾਂ ਨੇ Canada ਦਾ ਅਪਲਾਈ ਕਰਨਾ, ਆਪਣੀਆਂ ਆਈਟੀਆਰਸ ਤੇ ਜ਼ਰੂਰ ਵਰਕ ਕਰਨ ਕਿ ਤੁਹਾਡੇ ਪੇਰੈਂਟਸ ਦਾ ਸੋਰਸ ਆਫ ਇਨਕਮ ਕੀ ਆ ਔਰ ਉਹਨਾਂ ਦੀ ਕਿੰਨੀ ਇਨਕਮ ਹੈਗੀ ਆ। ਸੋ ਹੁਣੀ ਤੁਸੀਂ ਉਹਨੂੰ ਰਿਵਾਈਜ਼ ਕਰਵਾ ਸਕਦੇ ਹੋ ਜਾਂ ਅਗਰ ਤੁਸੀਂ ਫਾਦਰ ਦੀ ਆਈਟੀਆਰ ਭਰ ਰਹੇ ਹੋ, ਮਦਰ ਦੀ ਨਹੀਂ ਭਰ ਰਹੇ, ਉਹ ਸਟਾਰਟ ਕਰ ਸਕਦੇ ਹੋ। ਔਰ ਜਿੱਥੇ ਹੁਣ ਬੈਂਕ ਬੈਲੈਂਸ ਦੀ ਗੱਲ ਰਹਿ ਗਈ ਆ, ਸੋ ਬੈਂਕ ਬੈਲੈਂਸ ਦੇ ਵਿੱਚ ਅਗਰ ਆਪਾਂ ਗੱਲ ਕਰੀਏ, ਜਿਹੜੇ ਆਪਾਂ ਨੂੰ ਫੰਡ ਸ਼ੋ ਕਰਨੇ ਪੈਂਦੇ ਆ, ਹੁਣ ਇਹ ਕਲੀਅਰ ਆ ਪਿਕਚਰ ਸਾਰਿਆਂ ਨੂੰ ਕਿ ਨੈਕਸਟ fees ਤੁਹਾਨੂੰ ਸ਼ੋ ਕਰਨੀ ਪਏਗੀ। ਬੇਸਿਕਲੀ ਕੀ ਹੈਗਾ ਕਿ ਹੁਣ Canada ਕੀ ਚਾਹੁੰਦਾ ਹੈ ਕਿ ਮੇਰੇ ਕੋਲ ਜਿਹੜਾ ਸਟੂਡੈਂਟ ਆਵੇ ਉਹ ਫਾਈਨੈਂਸ਼ਲੀ ਸਟਰੋਂਗ ਹੋਵੇ, fees ਪੂਰੀ ਭਰ ਕੇ ਆ ਰਿਹਾ, ਜੀਆਈਸੀ ਉਹਦੇ ਕੋਲ ਹੈਗੀ ਆ ਖਰਚੇ ਲਈ, ਔਰ ਨੈਕਸਟ fees ਵੀ ਆ ਕੇ ਇੱਥੇ ਬੋਝ ਨਾ ਬਣਨ ਤਾਂ ਕਿ ਉਹ ਈਜ਼ੀਲੀ ਉੱਥੇ ਸਰਵਾਈਵ ਕਰ ਸਕੇ। ਕਿਉਂਕਿ ਲਾਸਟ time 'ਚ ਕੀ ਹੋਇਆ, ਕਾਫੀ ਸਟੂਡੈਂਟਸ ਨੇ ਆਪਣੀ study ਹੀ ਨਹੀਂ ਕੰਟੀਨਿਊ ਕੀਤੀ। ਔਰ ਹੁਣ ਜਿੱਦਾਂ ਡਿਗਰੀ ਪ੍ਰੋਗਰਾਮ ਦੀ ਅਗਰ ਆਪਾਂ ਗੱਲ ਕਰੀਏ ਤਾਂ ਬੈਚਲਰਸ ਚਾਰ ਸਾਲ ਦੀ ਆ। ਸੋ ਜਿੱਥੇ ਆਪਾਂ ਬੈਚਲਰਸ ਚਾਰ ਸਾਲ ਦੀ ਕਰਨ ਜਾ ਰਹੇ ਹਾਂ ਤਾਂ ਆਪਾਂ ਨੂੰ ਫਾਈਨੈਂਸ਼ੀਅਲ ਸਟਰੋਂਗ ਹੋਣਾ ਬਹੁਤ ਜ਼ਰੂਰੀ ਆ। ਡਿਪਲੋਮੇ ਲਈ ਵੀ ਚਾਹੇ ਦੋ ਸਾਲ ਆ, ਬਟ ਨੈਕਸਟ ਈਅਰ the security ਜ਼ਰੂਰੀ ਹੈ। ਸੋ ਤੁਹਾਨੂੰ ਓਨੀ fees ਦਿਖਾਣੀ ਪੈਂਦੀ ਹੈ ਜਿੰਨੀ ਤੁਹਾਡੀ ਨੈਕਸਟ ਈਅਰ ਦੀ fees ਹੈਗੀ ਆ। ਹੁਣ ਉਹ ਪੁਰਾਣੇ ਫੰਡਸ, ਨਵੇਂ ਫੰਡਸ, ਕਿੰਨੇ ਪੁਰਾਣੇ, ਇਹਦੇ ਵਿੱਚ ਵੀ ਕਨਫਿਊਜ਼ਨ ਬਣੀ ਹੋਈ ਆ। ਬੇਸਿਕਲੀ ਆਈਆਰਸੀਸੀ ਨੇ ਜਿਹੜਾ ਅਪਡੇਟ ਦਿੱਤਾ ਸੀ, ਉਹਨੇ ਕਿਹਾ ਸੀਗਾ ਕਿ ਮੈਨੂੰ ਚਾਰ ਮੰਥ ਦੀ ਮੇਨਟੇਨ ਬੈਂਕ ਸਟੇਟਮੈਂਟ ਚਾਹੀਦੀ ਆ, ਮੀਨਸ ਕਿ ਚਾਰ ਸਾਲ ਦੀ ਉਹਨਾਂ ਨੂੰ ਸਟੇਟਮੈਂਟ ਚਾਹੀਦੀ ਆ ਮੇਨਟੇਨ, ਠੀਕ ਹੈ। ਹੁਣ ਉਹਦੇ ਵਿੱਚ ਉਹਨਾਂ ਨੇ ਕੋਈ ਇੱਦਾਂ ਦਾ ਅਪਡੇਟ ਨਹੀਂ ਦਿੱਤਾ, ਜਿੱਦਾਂ UK 'ਚ twenty eight days old funds ਹੁੰਦੇ ਆ। ਸੋ ਹੁਣ ਫੰਡਿੰਗ ਕਿੱਦਾਂ ਦਿਖਾਈ ਜਾਵੇ? ਹੁਣ ਸਟੂਡੈਂਟ ਕਰਦਾ ਕੀ ਹੈ? ਜਾਂ ਤਾਂ ਇੱਕਦਮ ਨਵੀਂ ਫੰਡਿੰਗ ਪਾ ਦਿੰਦਾ, ਨੋ ਡਾਊਟ ਚਾਰ ਮਹੀਨੇ ਦੀ ਸਟੇਟਮੈਂਟ ਲੱਗਣੀ ਆ, ਪਰ ਫੰਡਿੰਗ ਨਵੀਂ ਇੱਕਦਮ ਤੁਸੀਂ ਕਿੱਦਾਂ ਮੇਨਟੇਨ ਸਟੇਟਮੈਂਟ ਦਿਖਾ ਸਕਦੇ ਹੋ? ਸੋ ਕੋਸ਼ਿਸ਼ ਕਰੋ ਕਿ ਪਹਿਲੇ ਤੋਂ ਹੀ ਆਪਣੀ ਇੱਕ ਅਮਾਉਂਟ ਫਿਕਸ ਜਿਹੜਾ, ਕਿਉਂਕਿ ਹਰ ਸਟੂਡੈਂਟ ਦੇ ਪੇਰੈਂਟਸ ਨੇ ਇੱਕ ਫਿਕਸ ਅਮਾਉਂਟ ਤਾਂ ਆਪਣਾ ਅਰੇਂਜ ਕੀਤਾ ਹੀ ਹੁੰਦਾ ਹੈ ਕਿ ਅਸੀਂ ਬੱਚੇ ਨੂੰ ਬਾਹਰ ਭੇਜਣਾ, ਇੰਨੇ ਪੈਸੇ ਚਾਹੀਦੇ ਆ। ਸਪੈਸ਼ਲੀ ਸਾਡੇ ਪੰਜਾਬੀਆਂ 'ਚ ਤਾਂ ਪਤਾ ਹੀ ਆ ਕਿ ਬਾਰ੍ਹਵੀਂ ਤੋਂ ਬਾਅਦ ਇੰਨੇ ਪੈਸੇ ਚਾਹੀਦੇ ਆ, ਬੱਚੇ ਨੂੰ ਬਾਹਰ ਭੇਜਣਾ, ਠੀਕ ਹੈ। ਉਹ ਪਹਿਲੇ ਹੀ ਤਿਆਰੀ ਰੱਖਦਾ ਹੈ, ਠੀਕ ਹੈ। ਸੋ ਉਹਦੇ ਵਿੱਚ ਕੀ ਹੈ ਕਿ ਜਿਹੜੀਆਂ ਤੁਹਾਡੇ ਕੋਲ ਸੇਵਿੰਗਸ ਆ, ਉਹਨੂੰ ਸ਼ੋਅ ਕਰੋ। ਜਿਹੜੇ ਤੁਸੀਂ ਨਵੇਂ ਅਰੇਂਜ ਕਰ ਰਹੇ ਹੋ ਜਾਂ ਕੋਈ ਲੋਨ ਲੈ ਰਹੇ ਹੋ ਜਾਂ ਫਿਰ ਲੋਨ letter ਲਗਾ ਸਕਦੇ ਹੋ। ਮੇਰਾ ਕਹਿਣ ਦਾ ਮਤਲਬ ਇਹ ਆ ਕਿ ਤੁਹਾਡੇ ਕੋਲ ਜਿਹੜੀ ਸੈਕਿੰਡ fees ਉਹ ਆਲਰੇਡੀ ਪਹਿਲੇ ਹੀ ਅਕਾਊਂਟਸ 'ਚ ਹੋਵੇ ਔਰ fees ਔਰ ਜੀ ਆਈ ਸੀ ਤੁਸੀਂ ਨਵੇਂ ਅਕਾਊਂਟ, ਕਿਉਂਕਿ ਉਹ ਤੁਸੀਂ ਕਿੱਦਾਂ ਪੇ ਕੀਤੀ ਇਹ ਇੰਪੋਰਟੈਂਟ ਨਹੀਂ ਹੈ। ਇਹਦਾ ਹਾਲੇ ਤੱਕ ਕੋਈ ਨਹੀਂ ਆ ਕਿ ਤੁਸੀਂ ਉਹ ਕਿਹੜੇ ਅਕਾਊਂਟ ਤੋਂ ਪੇ ਕਰ ਰਹੇ ਹੋ, ਕੀ ਸੋਰਸ ਆਫ ਇਨਕਮ ਹੈਗਾ ਵਾ। ਸੋ ਹਾਲੇ ਇੱਕ ਪਲੱਸ ਪੁਆਇੰਟ ਹੈਗਾ ਵਾ। ਸੋ ਇਸ ਕਰਕੇ ਜੋ ਤੁਹਾਡੇ ਕੋਲ ਪੁਰਾਣੀ ਸੇਵਿੰਗਸ ਆ, ਉਹਨੂੰ ਸੇਵਿੰਗਸ ਰੱਖੋ ਔਰ ਨਵੇਂ ਪੈਸੇ ਨੂੰ ਯੂਜ਼ ਕਰੋ ਜੀ ਆਈ ਸੀ ਔਰ ਟਿਊਸ਼ਨ fees ਦੇ ਵਿੱਚ, ਜਾਂ ਫਿਰ ਅਗਰ ਤੁਸੀਂ ਲੋਨ ਲੈ ਲਓ ਪੂਰਾ, ਆਪਣੀ ਜਿੰਨੀ ਤੁਹਾਡੀ ਐਜੂਕੇਸ਼ਨ ਆ ਉਹ ਸ਼ੋਅ ਕਰ ਦਿਓ। ਸੋ ਤੁਹਾਡੇ ਤੇ ਡਿਪੈਂਡ ਕਰਦਾ ਹੈ। ਸੋ ਫਾਈਨੈਂਸ਼ੀਅਲਸ ਨੂੰ ਹੁਣ ਤੁਸੀਂ ਬਿਲਕੁਲ ਵੀ, ਕਿਉਂਕਿ ਦੋ ਹਜ਼ਾਰ ਪੱਚੀ ਦੇ ਵਿੱਚ ਜਦੋਂ ਸਟਾਰਟਅਪ 'ਚ ਰਿਫਿਊਜ਼ਲਸ ਆਉਣੀਆਂ ਸ਼ੁਰੂ ਹੋਈਆਂ, ਕਿਤੇ ਫੇਰ ਸਟੂਡੈਂਟ ਨੂੰ ਲੱਗਦਾ ਸੀਗਾ, ਕਿਉਂਕਿ ਦੋ ਹਜ਼ਾਰ ਚੌਵੀ ਦੇ ਵਿੱਚ ਤਾਂ ਸਟੂਡੈਂਟ ਨੇ ਅਸੈਪਟ ਹੀ ਨਹੀਂ ਕੀਤਾ ਕਿ ਫਾਈਨੈਂਸ਼ੀਅਲਸ ਚਾਹੀਦੇ ਆ, ਬਟ ਦੋ ਹਜ਼ਾਰ ਪੱਚੀ ਦੇ ਵਿੱਚ ਅਸੈਪਟ ਕੀਤਾ। ਬਟ ਪ੍ਰੋਫਾਈਲ ਦੇ ਨਾਲ ਨਾਲ, ਫਾਈਨੈਂਸ਼ੀਅਲਸ ਦੇ ਨਾਲ ਨਾਲ ਪ੍ਰੋਫਾਈਲ ਵੀ ਸਟਰੋਂਗ ਹੋਣੀ ਚਾਹੀਦੀ। ਸੋ ਦੋਨੋਂ ਪੈਰਾਮੀਟਰਸ ਇੰਪੋਰਟੈਂਟ ਆ। ਸੋ ਆਉਣ ਵਾਲੇ time 'ਚ ਇਸ ਚੀਜ਼ ਦਾ ਧਿਆਨ ਰੱਖੋ, ਅਗਰ ਪ੍ਰੋਫਾਈਲ ਅੱਛੀ ਆ, ਪਰਸੈਂਟੇਜ ਅੱਛੀ ਆ, ਲੈਂਗੁਏਜ ਟੈਸਟ ਅੱਛਾ ਵਾ, ਸਬਜੈਕਟਸ ਅੱਛੇ ਆ, ਸੋ ਇਸ ਚੀਜ਼ ਕਰਕੇ ਨਾ ਲੈਕ ਕਰਕੇ ਤੁਸੀਂ ਆਪਣਾ visa ਨਾ ਰਿਫਿਊਜ਼ ਕਰਵਾ ਲਿਓ। ਸੋ ਆ ਅਸੈਸਮੈਂਟ ਫ੍ਰੀ ਆਫ ਕਾਸਟ ਆ। ਕੋਰਸ ਬਹੁਤ ਮੈਟਰ ਕਰਦਾ ਹੈ, ਕਿਹੜੀ ਪ੍ਰੋਫਾਈਲ ਨੂੰ ਡਿਗਰੀ ਲੈਣੀ ਚਾਹੀਦੀ ਹੈ, ਕਿਹੜੀ ਪ੍ਰੋਫਾਈਲ ਨੂੰ ਤੁਸੀਂ ਫੇਰ ਡਿਪਲੋਮਾ ਲੈ ਸਕਦੇ ਹੋ, ਇਹ ਸਾਰੀ ਇੱਕ ਅਸੈਸਮੈਂਟ ਚਾਹੀਦੀ।
ਤੁਹਾਡੇ ਜ਼ਿਹਨ 'ਚ ਕੋਈ ਵੀ ਭਰਮ ਭੁਲੇਖਾ ਹੈ, ਟੈਲੀਫੋਨ ਕਰੋ, ਚਾਹੇ ਨੇੜੇ ਦੇ ਦਫ਼ਤਰ 'ਚ ਵਿਜ਼ਿਟ ਕਰੋ, ਚਾਹੇ ਆਨਲਾਈਨ ਸੰਪਰਕ ਕਰੋ, ਪਰ ਆਪਣਾ ਭੁਲੇਖਾ ਦੂਰ ਕਰੋ। ਪੂਰੀ ਕਲੈਰਿਟੀ ਲੈਣ ਤੋਂ ਬਾਅਦ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ ਤਾਂ ਕਿ ਤੁਹਾਡੇ ਤੋਂ ਕੋਈ ਗਲਤੀ ਨਾ ਹੋਵੇ। ਬਹੁਤ ਧੰਨਵਾਦ।